ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹਾਂ
ਕਿਆ ਇੱਥੇ ਭਾਈ ਲਿਆਓ।
ਪਿੰਡ ਲੱਲੂਆਣੇ ਕਬੂਤਰਬਾਜੀ ਮੁਕਾਬਲਾ। ਲਓ ਜੀ, ਪਿੰਡ ਲੱਲੂਆਣੇ ਕਬੂਤਰਬਾਜੀ ਮੁਕਾਬਲੇ ਦੇ ਵਿੱਚ ਖਿਡਾਰੀ ਬਹੁਤ ਬਹੁਤ ਪਹੁੰਚੇ ਹੋਏ ਆ ਤੇ ਸੱਤ ਵਜੇ ਉੱਲੇ ਲੱਗ ਜਾਣਗੇ। ਰੰਗ ਰੁੰਗ ਲਿਖੇ ਗਏ ਤੇ ਬਹੁਤ ਦੂਰੋਂ ਜਿਹੜੇ ਚੱਲ ਕੇ ਖਿਡਾਰੀ ਆਏ ਨੇ।
ਬਈ ਘਰੇ ਕਬੂਤਰ ਉੱਡਣ ਮਰੀ ਜਾਂਦੇ ਆ।
ਤੇ ਆ ਦੇਖ ਲਓ।
ਮਾਈ ਕੱਲੀ ਮਾਈ ਕੀ ਕਰੀ ਖਾ ਲਾਂਗੇ।
ਲਓ ਜੀ, ਸਾਰੇ ਖਿਡਾਰੀ ਪਹੁੰਚੇ ਹੋਏ ਆ। ਸਤਿ ਸ਼੍ਰੀ ਅਕਾਲ ਵੀਰੇ, ਕੀ ਨਾਮ ਹੈ ਵੀਰੇ ਆਪਣਾ?
ਸਤਿ ਸ਼੍ਰੀ ਅਕਾਲ ਬਾਈ ਜੀ। ਜਸਪ੍ਰੀਤ ਸਿੰਘ।
ਯਾਤਰੀ ਸਿੰਘ। ਲਓ ਜੀ, ਬਾਈ ਫਿਰ ਐਂਟਰੀ ਕਰਾ ਰਿਹਾ।
ਆਇਆ ਹਲੋ, ਦੇਖ ਲਓ ਜੀ ਰੰਗ।
ਰੰਗ ਦੇਖ ਲਓ ਸਾਰੇ ਕਬੂਤਰਾਂ ਦੇ। ਤੇ ਅੱਜ ਕਹਿੰਦੇ ਲੱਲੂਆਣੇ ਦੇ ਵਿੱਚ ਮੇਲਾ ਲੱਗਿਆ ਹੋਇਆ ਮੇਰੇ ਵੀਰੋ, ਘੈਂਟ ਬਾਜੀ ਹੋਣੀ ਆ।
ਲਓ ਜੀ,
ਲਓ ਜੀ,
ਸੱਤਰ ਹੋ ਗਈ।
ਸੱਤਰ ਕਬੂਤਰ ਹੋ ਗਏ। ਕਿੰਨੀ ਐਂਟਰੀ ਆ ਵੀਰੇ?
ਐਂਟਰੀ ਸਤਾਰਾਂ ਸੌ।
ਸਤਾਰਾਂ ਸੌ ਰੁਪਏ ਐਂਟਰੀ ਆ।
ਹਾਂਜੀ, ਨਿੰਮੀ ਵੀਰੇ ਵਾਲਾ।
ਹੋਰ ਕਾਪੀ ਤੇ ਕੌਣ ਆ ਬਾਈ? ਨਿੰਮੀ ਵੀਰੇ ਵਾਲਾ। ਲਓ ਵੀਰੇ, ਅੱਜ ਮੇਲਾ ਲੱਗਿਆ ਪਿਆ ਕਹਿੰਦੇ ਲੱਲੂਆਣੇ ਦੇ ਵਿੱਚ, ਘੈਂਟ ਬਾਜੀ ਹੋਣੀ ਆ ਗੀ।
ਪੂਰਾ ਮੇਲਾ ਲੱਗਿਆ ਪਿਆ ਚਾਰੇ ਪਾਸੇ, ਤਿਆਰੀ ਹੈ ਜਮਾ ਬਾਜੀ ਦੀ।
ਅੱਜ ਦੂਰੋਂ ਨੇੜੇ ਚੱਲ ਕੇ ਖਿਡਾਰੀ ਪਹੁੰਚੇ ਹੋਇਆ। ਦੇਖੋ ਫਿਰ ਅੱਜ ਕਿੱਥੇ ਗੱਲ ਜਾ ਕੇ ਨਿਬੜਨੀ ਆ। ਤੇ ਟੌਪ ਦੇ ਖਿਡਾਰੀ ਆ ਜਿਹੜੇ ਪਹੁੰਚੇ ਹੋਏ ਅੱਜ। ਸਤਾਰਾਂ ਸੌ ਰੁਪਏ ਐਂਟਰੀ ਆ ਕਹਿੰਦੇ। ਦੇਖਦੇ ਆ ਫਿਰ ਗੱਲ ਕਿੱਥੇ ਜਾ ਕੇ ਨਿਬੜਨੀ ਆ, ਕਿਹੜੇ ਨੇ ਕਿੰਨੇ ਬਦਾਮ ਖਾਦੇ, ਅੱਜ ਲੱਗ ਜਾਣਾ ਪਤਾ।
ਉਹ ਬਾਈ ਪਾਣੀ ਪੂਣੀ ਲੈ ਲਾ, ਜਿਹੜਾ ਕੋਈ ਰਹਿੰਦਾ ਕਬੂਤਰ ਲਗਾਉਣ ਵਾਲਾ ਆ ਜਾਓ। ਆ ਜਾਓ ਤੂੰ। ਪੰਜ ਐਮ ਐਲ।
ਲਓ ਜੀ, ਕਬੂਤਰ ਸਾਰੇ ਤਿਆਰ ਕਰੀ ਜਾਂਦੇ ਨੇ, ਪਾਣੀ ਪੂਣੀ ਲਾਈ ਜਾਂਦੇ ਨੇ। ਦੇਖਦੇ ਆ ਫਿਰ ਇੱਥੇ ਜਾ ਕੇ ਗੱਲ ਨਿਬੜੂਗੀ। ਅੱਜ ਘੈਂਟ ਬਾਜੀ ਚੱਲਦੀ ਪਈ ਆ ਤੇ ਟੌਪ ਦੇ ਖਿਡਾਰੀ ਆ ਜਿਹੜੇ ਅੱਜ ਇੱਥੇ ਪਹੁੰਚੇ ਹੋਏ ਆ ਲੱਲੂਆਣੇ ਦੇ ਵਿੱਚ। ਕਹਿੰਦੇ ਸਿਰੇ ਦੀ ਬਾਜੀ ਹੋਣੀ ਆ। ਬਾਕੀ ਤੁਹਾਨੂੰ ਦਿਖਾਉਂਦੇ ਆ, ਪਾਣੀ ਪੂਣੀ ਲਾਈ ਜਾਂਦੇ ਆ, ਦੂਰ ਦੂਰ ਖਿਡਾਰੀ ਬੈਠੇ ਆ। ਬਸ ਹੁਣ ਮੋਹਰਾਂ ਮੂਰਾਂ ਲੱਗਣਗੀਆਂ। ਕਹਿੰਦੇ ਆ ਕੌਣ ਖੜਾ? ਕਹਿੰਦੇ ਮੋਰ ਬੱਪੀਆਣਾ ਮੇਰੇ ਵੀਰੋ। ਤੇ ਤੁਸੀਂ ਸਾਰੇ ਜਾਣਦੇ ਹੋ, ਕਹਿੰਦੇ ਜਿੱਥੇ ਫਿਰ ਜਾਂਦਾ ਤੇ ਗੱਲ ਐਨ ਟਿਕਾਣੇ ਲਾ ਦਿੰਦਾ। ਤੇ ਆ ਸੀਗਾ ਬਾਈ, ਤੇ ਘੈਂਟ ਬਾਜੀ ਚੱਲਦੀ ਪਈ ਆ। ਬਾਈ ਸਾਰੇ ਖਿਡਾਰੀ ਨੇ ਦੇਖੋ, ਤੇ ਬਾਕੀ ਉਸਤਾਦ ਨੂੰ ਸਾਰੇ ਜਾਣਦੇ ਆ। ਤੁਹਾਨੂੰ ਕਰਾਈਏ ਦਰਸ਼ਨ।
ਨੇ ਵੀ ਕਰ ਲਿਆ ਤਿਆਰ, ਕਹਿੰਦੇ ਅੱਜ ਲੱਗ ਜਾਣਾ ਪਤਾ ਮੇਰੇ ਵੀਰੋ, ਮੇਲਾ ਲੱਗਿਆ ਪਿਆ ਅੱਜ ਲੱਲੂਆਣੇ ਦੇ ਵਿੱਚ, ਦੇਖੋ ਘੈਂਟ ਬਾਜੀ ਹੋਣੀ ਅੱਜ। ਤੇ ਬਾਕੀ ਟੌਪ ਟੌਪ ਦੇ ਖਿਡਾਰੀ ਆ ਕਹਿੰਦੇ ਜਿਹੜੇ ਅੱਜ ਇੱਥੇ ਪਹੁੰਚੇ ਹੋਏ ਆ। ਸਤਿ ਸ਼੍ਰੀ ਅਕਾਲ ਉਸਤਾਦ ਜੀ, ਅੱਜ ਕਿੰਨੇ ਕਬੂਤਰ ਛੱਡਣੇ ਆ ਜੀ?
ਅੱਜ ਤੱਕ ਇੱਕ ਤਾਂ ਧੀਰੇ ਸਰਪੰਚ ਦਾ, ਇੱਕ ਕਿਸੇ ਦਾ ਹੋਰ, ਆਪਣਾ ਤਾਂ ਹੈ ਨਹੀਂ ਸਰ।
ਠੀਕ ਹੈ ਜੀ, ਲਓ ਜੀ ਕਬੂਤਰ ਉੱਡਣੇ ਆ ਜੀ, ਦੇਖਦੇ ਆ ਫਿਰ ਅੱਜ ਕਿੱਥੇ ਜਾ ਕੇ ਗੱਲ ਨਿਬੜਨੀ ਆ। ਕਹਿੰਦੇ ਸਰਪੰਚ ਸਾਹਿਬ ਤੇ ਘੈਂਟ ਬਾਜੀ ਹੋਣੀ ਆ, ਬਾਈ ਹੋਰੀ ਫਿਰਦੇ ਅੱਜ।
ਮੂੰਹ ਤਾਂ ਸਾਰਾ ਰੰਗ ਨਾਲ ਭੈਣ ਦੀ ਫੁੱਦੀ, ਜਿਹਦੇ ਬਰੂਦ ਬਣਦਾ ਉਹਦੇ ਚ ਰੰਗ ਬਣਦਾ।
ਲਓ ਜੀ, ਸਰਪੰਚ ਵੱਲੋਂ ਵੀ ਛੱਡਿਆ ਜਾਣਾ ਕਬੂਤਰ ਅੱਜ।
ਉਹ ਪਰਲਾ
ਤੀਰਾ ਸਰਪੰਚ ਚਿੱਟੀਆਂ ਦਾ ਬਾਈ, ਇਹ ਚਿੱਟੀਆਂ ਦਾ ਕਾਲ ਨੋਕਾ ਕਾਲ ਸਿਰਾ। ਤੇ ਆ ਕਿਹਦੇ ਨਾਮ ਤੇ ਉੱਡਿਆ ਬਾਈ ਉੱਡਣਾ?
ਧੀਰੇ ਸਰਪੰਚ ਦਾ।
ਇਹ ਵੀ ਧੀਰੇ ਸਰਪੰਚ ਦੇ ਨਾਮ ਤੇ। ਤੇ ਬਾਕੀ ਤੁਹਾਨੂੰ ਪਤਾ ਹੀ ਆ ਕਹਿੰਦੇ ਜਿਹੜੇ ਖਿਡਾਰੀ ਬੰਦੇ ਹੁੰਦੇ ਆ ਉਹਨਾਂ ਦੀ ਗੱਲਬਾਤ ਕੁਝ ਟਿਕਾਣੇ ਲੱਗੀ ਹੁੰਦੀ ਆ। ਤੇ ਘੈਂਟ ਬਾਜੀ ਹੋਣੀ ਅੱਜ ਫਿਰ। ਤੇ
ਅੱਜ ਤੱਕ ਕੱਲਾ ਮੋਰੀ।
ਦੇਤਾ ਪਾਣੀ, ਲੈ ਬਾਈ ਹੋਰਾਂ ਨੇ ਵੀ ਦੇਤਾ ਪਾਣੀ। ਥੋੜਾ ਜਿਹਾ ਜਾਨਵਰ ਉੱਡਣਾ।
ਕਿਹੜਾ ਸਾਹਮਣੇ ਆ?
ਲਓ ਜੀ, ਲਓ ਜੀ, ਲਓ ਜੀ, ਕਹਿੰਦੇ ਪਾਣੀ ਦੇਤਾ ਜਿਹਨੇ ਫਿਰ ਆ- ਲਓ ਜੀ ਮਾਰਤੀਆਂ ਬਾਜਾਂ, ਕਹਿੰਦੇ ਜਿਹਨੇ ਫਿਰ ਪਾਣੀ ਦੇਤਾ ਫਿਰ ਕਹਿੰਦੇ ਆ ਜਾਓ ਬਈ ਲਾਈਏ ਮੋਹਰ। ਬਾਕੀ
ਆਇਓ ਬਾਈ, ਦੇ ਲਿਓ ਪਾਣੀ ਕਰਾ।
ਬਾਕੀ ਆ ਬਾਈ ਹੋਰਾਂ ਨੂੰ ਤੁਸੀਂ ਜਾਣਦੇ ਹੋ।
ਆਓ ਜੋਦੀ ਜੋਦੀ ਦੀ ਗੱਲ ਮੈਂ ਸ਼ੌਂਕ
ਲਓ ਜੀ, ਘੈਂਟ ਬਾਜੀ ਹੋਣੀ ਅੱਜ ਭਾਈ।
ਸਾਡੇ ਬੜੇ ਫੜਦਾ ਰਹੇ।
ਬਾਈ ਜੀ ਤੁਸੀਂ ਜਾਣਦੇ ਨੇ ਸਾਰੇ ਬਾਈ ਹੋਰਾਂ ਨੂੰ। ਤੇ ਬਾਕੀ ਹੁਣ ਮੋਹਰਾਂ ਲੱਗਣਗੀਆਂ, ਰੈਡੀ ਆ ਕੰਮ। ਲਓ ਬਈ ਪਹਿਲੀ ਮੋਹਰ ਕਹਿੰਦੇ ਲੱਗਣੀ ਆ ਕਬੂਤਰ ਤੇ। ਹੁਣ ਪਾਣੀ ਪੂਣੀ ਦੇਤਾ ਸਭ ਨੇ। ਤੇ ਅੱਜ
ਹੋਰ ਲੈ ਹੋਰ ਕੋਈ ਆ ਬਾਈ ਇੱਕ ਬੰਦਾ ਹੋਰ ਨਾ ਮੋਰ ਹੋਰ ਲੈ ਨਹੀਂ।
ਅੱਜ ਲੱਲੂਆਣੇ ਦੇ ਵਿੱਚ ਕਹਿੰਦੇ ਟੌਪ ਦੀ ਬਾਜੀ ਹੋਣੀ ਆ ਮੇਰੇ ਵੀਰੋ। ਅੱਜ ਕਹਿੰਦੇ ਮੇਲਾ ਲੱਗਿਆ ਪਿਆ ਮੇਰੇ ਵੀਰੋ, ਮੇਲਾ ਲੱਗਿਆ ਪਿਆ। ਕਹਿੰਦੇ ਬੱਪੀਆਣੇ ਵਾਲਾ ਮੋਰ ਕਹਿੰਦੇ ਮੇਰੇ ਵੀਰੋ ਪਹੁੰਚਿਆ ਹੋਇਆ ਫਿਰ।
ਨੰਬਰਦਾਰ ਦੀ ਮੋਹਰ ਚੱਕ ਲਿਆਉਣੀ ਸੀਗੀ ਇੱਕ ਦੀ, ਉਹ ਕੰਜਰਾ ਪੱਗ ਬੰਨਣ ਲੱਗ ਗਿਆ। ਸਾਨੂੰ ਕੋਈ ਕਹਿ ਨਹੀਂ ਸਕਦਾ ਮੋਟੇ। ਹਾਂ, ਆ ਗਿਆ।
ਲੋ ਬਈ, ਕਹਿੰਦੇ ਕੰਮ ਪੱਕਾ ਕਰਕੇ ਛੱਡਣਾ, ਕਹਿੰਦੇ ਮੋਹਰ ਪੂਰੀ ਕਲੀਅਰ ਲਾਉਣੀ ਆ। ਵੇਟ ਕਰੀ ਜਾਂਦੇ ਆ ਬਸ ਹੁਣ। ਬਾਈ ਹੋਰੀ ਮੋਹਰ ਲਾ ਕੇ ਫੇਰ ਕਬੂਤਰ ਛੱਡਣਗੇ, ਪਤਾ ਲੱਗ ਜਾਂਦਾ ਵੀ ਕਿਹੜੇ ਦਾ ਕਬੂਤਰ ਕਿੱਥੇ ਉੱਡਦਾਗਾ।
ਓਏ ਉਹਦੇ ਕੀ ਉੱਥੇ ਕੀ ਬਣਿਆ ਸੀਗਾ? ਆਇਆ ਆਇਆ, ਉਰੇ ਆ ਜਾ। ਓਏ ਆ ਜਾਓ ਦੋ ਬੰਦੇ ਜਿਹੜੇ ਹੈਗੇ ਆ, ਤੂਰੇ ਖੜੋ ਇੱਕ ਤੂੰ ਨਾਲੇ।
ਉਹ
ਹੋਰ ਆ ਜਾਓ ਬਾਈ, ਫੇਰ ਨਾ ਕੱਲ ਨੂੰ ਕੋਈ ਰਿਕਾਰਡਿੰਗ ਬਾਈ ਉਹ ਐ ਕਰਿਆ ਐ ਕਰਿਆ ਨਾ, ਨਾਲੇ ਗਿਣੀ ਚੱਲਿਓ।
ਉਹ ਪੈੜ ਜੀ ਹੈਗੀ ਆ ਉਹ।
ਪੈੜ ਤਾਂ ਹੈਗੀ
ਪੈੜ ਹੈਗੀ ਆ, ਲਿਆਓ।
ਇਹਦੇ ਵਿੱਚ ਹੀ ਪੈੜ ਹੈ।
ਬਾਈ ਚੱਲ ਛੱਡ ਦੇ, ਕੋਈ ਨਹੀਂ ਯਾਰ, ਹੁਣ ਛੱਡ ਦੋ, ਕੋਈ ਨਹੀਂ, ਛੱਡ ਦੇ ਹੁਣ। ਬਣਾ ਲੈ ਭੱਜ ਕੇ। ਹੁਣ ਬਾਹਲਾ ਟਾਈਮ ਲੱਗ ਜੀ, ਪਾਣੀ ਦੇ ਹੀ ਖੜੇ।
ਚੱਕ ਕੇ ਲਿਆਉਣੀ ਪੈੜ ਦਾ, ਮੈਂ ਤੁਹਾਡੇ ਕੋਲੇ ਹੋਊਗੀ।
ਹੋਰ ਤਾਂ ਹੀ
ਓਏ ਆ ਮੋਹਰ ਆ ਦੂਜੀ। ਇਹ ਜਾ, ਹੌਲੀ ਲਾਈ ਚੱਲ, ਆਰਾਮ ਨਾਲ ਲਾਈ ਚੱਲ। ਓਏ ਗਿਣੀ ਚੱਲ। ਮੋਹਰਾਂ ਕਿਹਦੇ ਲੱਗ
ਉਹ ਬਹਿ ਗਿਆ ਬਾਈ, ਥੱਲੇ ਡਿੱਗ ਪਿਆ, ਉਹ ਥੱਲੇ ਡਿੱਗ ਪਿਆ। ਉਹ ਵੀ ਡਿੱਗ ਪਿਆ ਕਬੂਤਰ ਉਹਦੇ।
ਚੱਲ ਚੱਲ।
ਬੱਬੂ ਭੱਜ ਕੇ ਜਾਗਾ।
ਗਿਣੀ ਜਾਂਦੇ ਹੋ? ਕਿਹੜਾ ਕਿਹੜੇ ਦਾ, ਕਿਹੜਾ ਕਿਹੜੇ ਦਾ? ਫਤਿਹ ਓਏ।
ਪਾਣੀ ਰੱਖੋ, ਅੱਜ ਡਿੱਗੀ ਜਾਂਦੇ ਕਬੂਤਰ।
ਸ਼ੱਕ ਬਾਈ ਨੇ ਲਾਤੀ ਮੋਹਰ। ਕੰਮ ਕਹਿੰਦੇ ਪੱਕਾ ਕਰਕੇ ਉੱਡਦੇ ਆ ਕਬੂਤਰ, ਕੱਚੇ ਪੈਰੀਂ ਛੱਡਦੇ। ਜਿਹੜੇ ਕਬੂਤਰ ਦੇ ਮੋਹਰ ਲੱਗੀ ਹੋਊਗੀ, ਬਾਅਦ ਚ ਫੜਿਆ ਜਾਵੇ, ਉਹ ਦੇਖਣਗੇ।
ਬਾਈ ਬਾ- ਜਿਨ੍ਹਾਂ ਨੇ ਉਹਨਾਂ ਦੇ ਨਾ ਸਾਈਡ ਤੇ ਹੋ ਜਾਓ, ਇੱਥੇ ਖੜ ਕੇ ਉਹਨਾਂ ਦੀ ਜਾਣਗੇ ਸਾਹਮਣੇ ਬੰਦੇ।
ਆ ਦੇਖ,
ਬਾਈ ਸਾਈਡ ਤੇ ਹੋ ਜਾ। ਹੈਲੋ, ਤੁਸੀਂ ਸਾਈਡ ਤੇ ਹੋ ਕੇ ਦੇਖ ਲਓ ਯਾਰ, ਇੱਥੇ ਉੱਲਾ ਲਾਉਣ ਦੋ ਇਹਨਾਂ ਨੂੰ।
ਇਹ ਗਿਆ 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 ਗਿਆ। ਦੋ ਕਬੂਤਰ, ਤਿੰਨ ਕਬੂਤਰ ਵਜਾ ਬੈਠੇ ਉੱਲੇ ਤੇ ਜੀ, ਡਿੱਗੇ ਤਿੰਨ ਕਬੂਤਰ ਉੱਲੇ ਵੇਲੇ।
ਦੋ ਕੁ ਮਿੰਟਾਂ ਨੂੰ ਲਾਉਣਾ ਹੀ ਮੈਂ। ਚਲੋ ਫਿਰ ਛੁੱਟੀ ਹੋਏ, ਕੋਈ ਗੱਲ ਨਹੀਂ।
ਉਹ ਡਿੱਗਿਆ ਹੋਇਆ ਛੱਡਿਆ ਬਈ ਇਹ।
ਕੋਈ ਆਪ ਕਿਹੜਾ
ਨਹੀਂ ਬਾਈ, ਹੱਥ ਹੀ ਪਹੁੰਚ ਗਿਆ ਤੇਰਾ। ਹਾਂ, ਉਹ ਦੁਬਾਰੇ ਲੈ ਪਿਆ ਬਈ ਓਏ। ਉਹ ਬਾਈ ਜਾਈ ਜਾਈ ਭੱਜ ਕੇ ਥੱਲੇ ਨਹੀਂ ਆਉਣਾ।
ਪੂਰਾ ਹੋ ਜਾਓ ਜੀ।
ਉਹਦਾ ਗੋਲੂ ਅੱਜ ਪੈਣ ਤੇ ਤਾਂ ਮੈਂ ਮੋਟਰਸਾਈਕਲ ਤੇ ਚੜਾ ਲਿਆ ਉਹਨਾਂ ਥੱਲੇ ਜਾਂ ਭੇਜ ਤੇ ਕਿਸੇ ਨੇ। ਹਾਂ, ਕਿਹੜੀ ਪਤਲੀ ਪਤਲੀ ਉਹਦੇ ਲੱਗੂ ਹੱਥ ਤੇ।
ਬਾਈ ਸਾਈਡ ਤੇ ਹੋ ਜਾ, ਸਾਈਡ ਤੇ ਉੱਲੇ ਲਾ ਲਾ।
ਐ ਐ ਮੇਰੀ ਗੱਲ ਸੁਣ।
ਹੈਲੋ, ਉਹ ਜੂੜਾ ਆ ਬਾਈਆਂ ਨੂੰ ਵੀ ਕਰ ਸਾਈਡ ਤੇ, ਇੱਥੇ ਉੱਲੇ ਲਾਈ ਜਾਣ।
ਬਾਈ ਸਾਈਡ ਤੇ ਜੋ ਵੱਡੇ ਭਾਈ।
ਤੇ ਚਾਹ ਦਾ ਦਰਵਾਜ਼ੇ
ਚੜ ਗਈ ਲਖਵਿੰਦਰ।
ਭਰ ਲਿਆ ਉਰੇ, ਗਲਾਸ ਚੱਕ ਲਈ। ਹਾਂ, ਬਸ ਕੋਈ ਨਹੀਂ ਫਿਰ।
ਕੇਤਲੀ ਇੱਥੇ ਲੈ।
ਜਾ ਪਿੱਛੇ ਰਹਿ ਗਏ।
ਲੈ ਉਸਤਾਦ ਨੇ ਮਾਰਤਾ ਉਹ ਲਊ ਚੱਕ ਮੋਰ ਬੱਪੀਆਣਾ। ਕਹਿੰਦੇ ਸਰਪੰਚ ਲੱਲੂਆਣੇ ਦੇ ਨਾਮ ਤੇ ਕਬੂਤਰ ਉੱਡਿਆ। ਮੋਰ ਕਾ ਕਬੂਤਰ ਵੀ ਕਹਿੰਦੇ ਬਈ ਉੱਲੇ ਤੇ ਚੜ ਗਿਆ। ਲੈ ਕਹਿੰਦੇ ਆ ਕੌਣ ਆ, ਕਹਿੰਦੇ ਆ ਕੌਣ ਆ, ਨਿੰਮੀ। ਨਿੰਮੀ ਕਹਿੰਦਾ ਬਈ ਇਕੱਲੇ ਕਬੂਤਰ ਨਾ ਹੋ ਜਾਵੇ, ਕਾਪੀ ਤੇ ਨਹੀਂ ਹੋਣਾ, ਸ਼ੌਂਕ ਵੀ ਪਾਲਣਾ। ਕਹਿੰਦਾ ਬਦਾਮ ਪਾਉਂਦੇ ਆ, ਕਬੂਤਰ ਵੀ ਛੱਡਾਂਗੇ।
ਕਿਹੜੇ ਦਾ ਸੀ ਉਹ?
ਤੋਤਰੀ ਤੇ ਜਾਓ ਨਾ,
ਨੋਟ ਕਰ ਲਾ ਨਾ।
ਦੋਨੇ ਆ ਜਾਂਦੇ ਹੈ। ਪਾਣੀ ਵੱਧ ਪਾਣੀ ਚ ਆਓ, ਪਾਣੀ ਥੋੜੀ ਕੁਛ ਨਹੀਂ ਬੱਚੇ ਕਿੱਥੇ ਓਏ ਖੜ ਜਾ, ਆ ਆਉਂਦੇ ਨਾ।
ਹਾਂ ਹਾਂ, ਇੱਕ
ਆ ਕੱਢ ਲੂ ਗਾਸ਼ ਨਿਗਾਹ ਗਈ।
ਓਏ ਆ ਪਿੰਜਰਾ ਤੇ ਕੀ ਦਾ ਬਾਈ ਤੋਂ ਲੈ ਲੈ।
ਆ ਕਬੂਤਰੀ ਆ, ਫੜ ਤੂੰ।
ਆ ਗਈ ਕਹਿੰਦੇ ਓਏ। ਉਹ ਜਿਹੜਾ ਡਿੱਗਿਆ ਨਾ ਦੁਬਾਰੇ ਉਹਦਾ ਮਾਰਨਾ, ਨੱਸ ਕੇ ਉੱਥੇ ਆਏ ਉਰੇ ਹੋਰ।
ਚੱਲ ਪਿਆ, ਚੱਲ ਪਿਆ। ਹਾਂ, ਉਹਦੀ ਤਾਂ ਕਰ ਲਈ ਬਾਈ, ਉਹਦਾ ਭੇਜ ਤੇ ਮੁੰਡੇ ਉਹਨਾਂ ਨੂੰ ਆਖਿਆ ਇੱਥੇ ਲਿਆ ਕੇ ਦਿਖਾ ਕੇ ਛੱਡਿਓ ਸਾਨੂੰ। ਚੱਲ ਟੂਸੇ ਵਾਲਾ ਸੀਗਾ, ਆਹ ਗੱਡੀ ਵਾਲੇ ਦਾ ਸੀਗਾ। ਆਓ ਆਓ ਪਿੱਪਲ ਦੇ ਲਈ ਜੀ ਆ ਆ ਫਿਰ ਜਿੱਦਾਂ ਨੂੰ ਦੇਖ ਕੇ ਤੂੰ ਪਿੱਪਲ ਉੱਪਰ ਲੋਟੇ ਦਰਵਾਜ਼ਾ ਹੋਰ ਕੇ ਦੋਨੇ ਡਿੱਗੇ ਹੋਏ ਆ। ਉਹ ਦੁਬਾਰੇ ਵੀ ਡਿੱਗੇ।
ਹੋ ਗਏ।
ਡਿੱਗੇ ਹੋਏ ਰਹਿ ਗਏ ਬਸ ਚਾਰ ਪੰਜ ਸੱਤਰ ਸੱਤਰ ਹੋ ਗਏ। ਉਹ ਆ ਗਿਆ ਇੱਕ ਤਾਂ ਮੈਨੂੰ ਲੱਗਦਾ ਭੂਪਾ ਚੱਕੀ ਉਹ ਤਾਂ ਡਿੱਗਿਆ ਹੋਇਆ। ਦੋਨੇ ਦਾ ਰਿਪੋਰਟ ਕੇ ਡਿੱਗ ਪਏ ਮੋਟੇ।
ਕਿਉਂ ਗੁਰਦੁਆਰੇ ਵਾਲਾ ਡਿੱਗਿਆ, ਇੱਕ ਆ ਬੈਠਾ ਇੱਥੇ,
ਦੋ ਇਹ ਚ ਡਿੱਗੇ ਪਏ, ਇੱਕ ਆ ਬੋਰਡ ਤੇ, ਇੱਕ ਗੁਰਦੁਆਰੇ, ਛੇ ਕਬੂਤਰ ਡਿੱਗੇ ਪਏ ਆ। ਹੇ! ਚੱਲ ਓਏ ਝੋਟਿਆ, ਹੁਣ ਨਹੀਂ ਐ ਬਹਿੰਦਾ ਹੁੰਦਾ, ਭਾਰ ਹੌਲਾ ਹੋਇਆ ਹੋਊ। ਮੈਂ ਜਾਂਦਾ ਨਹੀਂ ਦੇਖ ਟੱਪ ਗਿਆ ਬਈ। ਅੱਧਾ ਕਰ ਲਈਏ, ਗੱਲ ਕਰ ਇਹਨੂੰ ਹੁਣ।
ਯਾਰ ਤੂੰ ਤਾਂ ਹੈਗੀ ਆਪੀ ਆ।
ਅੱਧਾ ਤਾਂ ਲੰਡੀ ਕਰ ਲਈਏ। ਹਾਂ, ਚੱਲ ਪੱਲੇ ਚ ਚੱਲ ਟੂਸਾ, ਚੱਲ ਟੂਸਾ, ਹਰਾ ਮੋਢਾ ਕੁੱਤਾ।
ਲਓ ਜੀ, ਕਬੂਤਰ ਸਾਰਿਆਂ ਨੂੰ ਉੱਲੇ ਲੱਗ ਚੁੱਕੇ। ਤਿੰਨ ਚਾਰ ਕਬੂਤਰ, ਪੰਜ ਛੇ ਕਬੂਤਰ ਡਿੱਗ ਗਏ ਉੱਲੇ ਤੇ। ਉੱਲੇ ਤੇ ਜਾ ਡਿੱਗੇ ਕਬੂਤਰ। ਉਹ ਦੇਖਦੇ ਆ ਹੁਣ ਕਿਹੜੇ ਕਿਹੜੇ ਉੱਡਣਗੇ, ਹਨਾ।
ਇਹ ਤਾਂ ਕੋਈ ਚੱਕਦੇ ਨਹੀਂ ਸਕੈਨਰ।
ਪੰਜ ਰਹਿ ਗਏ ਬਾਈ, ਦੋ ਇੱਕ ਨਾ ਬੋੜਾ ਰਹਿ ਗਿਆ, ਦੋਨੇ ਮੋਰਚੇ ਵਾਲੇ, ਇੱਕ ਆ ਇੱਕ ਉਹਨਾਂ ਨੂੰ ਕੋਈ ਦੇ ਮੋਰਚਾ ਛੱਡਣਗੇ। ਕੋਈ ਗੱਲ ਨਹੀਂ, ਮੈਂ ਕਿ ਚਾਰ ਵਾਰੀ ਡਾਲੇ। ਉਹ ਆਈ ਜਿੰਮੀ, ਇੱਕ ਆ ਬੋਰਡ ਚ ਹੈ, ਇੱਕ ਆ ਬੋਰਡ ਚ ਹੈ, ਇੱਕ ਉਹ ਗੁਰਦੁਆਰੇ ਚ ਹੈ, ਦੋ ਆ ਬੈਠੇ, ਪੰਜ ਡਿੱਗੇ ਹੋਏ ਆ ਉਹਨਾਂ ਦੇ ਹੁਣ।
ਆ ਦੂਜਾ ਵੀ ਗਿਆ ਨਾ।
ਉਹ ਥੱਲੇ ਹੋ ਗਿਆ ਜਮਾ।
ਚਾਰ ਵਾਰ ਪੱਲਾ
ਡਿੱਗ ਪਿਆ, ਉਹ ਡਿੱਗ ਪਿਆ ਤੇ ਦੱਸੀ।
ਉਹ ਉੱਥੇ ਆ ਉਰੇ ਹੀ ਜਿਹੜੀ ਉਹ
ਚਲੋ ਨਾ ਬਣਾਈਏ।
ਹਾਂ ਬਾਈ।
ਉਹ ਪੈਸੇ ਕਿੱਥੇ ਚਾ?
ਪੈਸੇ ਉਹਨਾਂ ਨੂੰ ਫੜਾਓ।